ਜੀ ਹਾਂ, ਇਸ ਗੱਲ ਦਾ ਦੋਸ਼ ਆਪ ਦੇ ਵੱਲੋਂ punjab sarkar ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੇ ਸਿਹਤ ਮੰਤਰੀ ਤੇ ਲਗਾਇਆ ਜਾਂਦਾ ਹੈ, ਜੋ ਦੇਸ਼ ਦੇ ਵੱਖ-ਵੱਖ ਸੂਬਿਆਂ ਤੇ ਟੀਵੀ ਚੈਨਲਾਂ ਤੇ ਇਹ ਕਹਿੰਦੇ ਨਹੀਂ ਥੱਕਦੇ ਕਿ ਉਹ ਪੰਜਾਬ ਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰ ਰਹੇ ਨੇ। ਪੱਕਾ ਕਰਨ ਦੇ ਲਈ ਨਵੇਂ ਮੁਲਾਜ਼ਮਾਂ ਦੀ ਭਰਤੀ, ਰੁਜ਼ਗਾਰ ਦੇਣ ਦੀ ਗੱਲ ਕਹਿੰਦੇ ਨੇ। ਦੂਸਰੇ ਪਾਸੇ kapurthala ਦੇ ਵਿੱਚ ਰੁਜ਼ਗਾਰ ਨੇ ਮੁਲਾਜ਼ਮਾਂ ਨੂੰ ਬੇਰੁਜ਼ਗਾਰ ਕਰ ਦਿੱਤਾ ਹੈ। ਜ਼ਿਲ੍ਹਾ ਸਿਹਤ ਵਿਭਾਗ ਦੇ ਨਵਜੀਵਨ ਕੇਂਦਰ ਦੇ ਵਿੱਚ ਡਾਕਟਰ, ਇੱਕ ਪਾਸੇ ਤਾਂ ਸਰਕਾਰ 15-16 ਸਾਲਾਂ ਤੋਂ ਕੰਮ ਕਰ ਚੁੱਕੇ ਕੱਚੇ ਮੁਲਾਜ਼ਮਾਂ ਨੂੰ 3 ਮਹੀਨਿਆਂ ਤੋਂ ਤਨਖਾਹਾਂ ਨਹੀਂ ਦੇ ਰਹੀ ਹੈ, ਸੋ ਦੂਸਰੇ ਪਾਸੇ ਹੁਣ ਉਹਨਾਂ ਨੂੰ ਨੌਕਰੀ ਛੱਡਣ ਦੀ ਚੇਤਾਵਨੀ ਦਿੱਤੀ ਗਈ ਹੈ। ਆਪ ਸਰਕਾਰ ਨੇ ਕੱਚੇ ਮੁਲਾਜ਼ਮਾਂ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ ਹੈ।
ਮੈਡਮ, ਆਪਾਂ ਜੇ ਗੱਲ ਕਰੀਏ ਜਿਹੜੇ ਕਿ ਨਵਜੀਵਨ ਕੇਂਦਰ 'ਚ ਜਿਹੜੇ ਕਿ 17 ਮੁਲਾਜ਼ਮਾਂ ਨੂੰ ਜਿਹੜੇ ਕਿ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਪਿਛਲੇ ਦਿਨੀ ਜਿਹੜੇ ਮੰਤਰੀ ਸਾਹਿਬ ਆਏ ਸੀ, ਉਹਨਾਂ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ ਸੀ, ਤਾਂ ਆਉਣ ਵਾਲੇ ਟਾਈਮ 'ਚ ਕਿਸ ਤਰੀਕੇ ਨਾਲ ਉਹਨਾਂ ਨੂੰ ਮੈਨੇਜ ਕੀਤਾ ਜਾਊਗਾ?
ਦੇਖੋ, ਡੀ ਐਡਿਕਸ਼ਨ ਸੈਂਟਰ ਜੋ ਹੈ, ਚੇਅਰਪਰਸਨ ਸਾਡੇ ਡਿਪਟੀ ਕਮਿਸ਼ਨਰ ਨੇ, ਠੀਕ ਹੈ। ਜਦੋਂ ਇਹ ਬੰਦੇ ਰੱਖੇ ਗਏ ਸੀ ਤਾਂ ਉਹਨਾਂ ਦੇ ਥਰੂ ਹੀ ਰੱਖੇ ਗਏ ਸੀ, ਠੀਕ ਹੈ। ਉਹ ਰੈੱਡ ਕ੍ਰੋਸ ਦੇ ਥਰੂ ਡੀ ਐਡਿਕਸ਼ਨ ਵਿੱਚ ਆਏ ਹੋਏ ਨੇ। ਡੀਸੀ ਸਾਹਿਬ ਦੇ ਜੋ ਵੀ ਉਹਨਾਂ ਨੇ ਉਸ ਟਾਈਮ ਉਹਨਾਂ ਨੂੰ ਰਿਕਰੂਟ ਕੀਤਾ ਜਾਂ ਰੱਖਿਆ, ਇਹ ਹੁਣ ਡੀਸੀ ਸਾਹਿਬ 'ਤੇ ਹੈ ਜੀ, ਉਹ ਚੇਅਰਪਰਸਨ ਨੇ, ਉਹ ਕੀ ਸਟੈਪ ਲੈਂਦੇ ਨੇ, ਜਾਂ ਉਹਨਾਂ ਨੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਜਿਹਦੇ ਵਿੱਚ ਡੀਐਮਸੀ ਸਰ ਨੇ, ਆਪਣੇ ਐਸਐਮਓ ਨੇ, ਤਾਂ ਇੱਕ ਆਪਣੇ ਡੀਐਚਓ ਨੇ।
ਮੈਡਮ, ਕਾਰਨ ਕੀ ਹੈ ਕਿ ਜਿਹੜਾ ਕਿ 15 16 16 ਸਾਲਾਂ ਤੋਂ ਮਤਲਬ ਕਿ ਕਹਿ ਲਓ ਕਿ ਲੱਗੇ ਪਏ, ਤੇ ਹੁਣ ਕਹਿ ਰਹੇ ਸੀ ਕਿ ਸਾਨੂੰ ਸਿਵਲ ਸਰਜਨ ਵੱਲੋਂ ਕੱਢਣ ਦੀ ਜਿਹੜੀ ਕਿ ਗੱਲ ਕੀਤੀ ਜਾ ਰਹੀ ਹੈ?
ਦੇਖੋ, ਮੈਂ ਤਾਂ ਮਹੀਨਾ ਹੀ ਹੋਇਆ ਮੈਨੂੰ ਜੁਆਇਨ ਕਰਿਆ। ਪੁਰਾਣੇ ਦੋ ਸਿਵਲ ਸਰਜਨ ਸੀਗੇ ਜਿਨ੍ਹਾਂ ਨੇ ਜੋ ਵੀ ਡੀਸੀ ਸਾਹਿਬ ਨਾਲ ਮਿਲ ਕੇ ਜਾਂ ਉਹਨਾਂ ਨੇ ਕੰਪਲੇਂਟ ਪਾਈ ਹੈ ਡੀਸੀ ਸਾਹਿਬ ਨੂੰ ਪੁਰਾਣੇ ਕਿ ਵੀ ਸਾਡੀ ਇਸ ਸਕੀਮ ਦੇ ਵਿੱਚੋਂ ਜੋ ਕਾੜਾ ਫੰਡ ਹੈ, ਉਹ ਸਾਡੇ ਹਸਪੀਟਲ ਦਾ ਫੰਡ ਹੈ, ਇਹਦੇ ਵਿੱਚ ਜੋ ਰੈੱਡ ਕਰਾਸ ਹੈ ਉਹ ਬੋਡੀ ਨਹੀਂ ਹੋ ਸਕਦਾ। ਇਹ ਡਾਇਰੈਕਟ ਡੀਐਚਐਸ ਤੋਂ ਆਉਂਦਾ, ਪੀਐਚਐਸਸੀ ਤੋਂ, ਉਹ ਡਾਇਰੈਕਟ ਸਾਨੂੰ ਹੀ ਆਉਣਾ ਚਾਹੀਦਾ, ਨਾ ਕਿ ਸਾਨੂੰ ਰੈੱਡ ਕਰਾਸ ਦੇ ਥਰੂ ਆਉਣਾ ਚਾਹੀਦਾ। ਤਾਂ ਇਹ ਡਿਸਪਿਊਟ ਥੋੜ੍ਹਾ ਜਿਹਾ ਚੱਲ ਰਿਹਾ ਸੀ ਪਹਿਲੇ। ਮੈਂ ਇਸ ਚੀਜ਼ ਨੂੰ ਇਸ ਤਰ੍ਹਾਂ ਦੇਖਦੀ ਹਾਂ ਕਿ ਵੀ ਇਹ ਮੁਲਾਜ਼ਮਾਂ ਦਾ ਨੁਕਸਾਨ ਤਾਂ ਨੋ ਡਾਊਟ ਹੋ ਹੀ ਰਿਹਾ ਹੈ। ਇਹ ਡੀਸੀ ਸਾਹਿਬ ਇਹਦਾ ਹੱਲ ਜੇ ਆਪਣੇ ਲੈਵਲ 'ਤੇ ਕਰ ਸਕਦੇ ਆ ਤੇ ਉਹਨੂੰ ਕਰ ਲੈਣ, ਤਾਂ ਉਹ ਬੰਦਿਆਂ ਨੂੰ 17 ਜੋ ਹੈ ਉਹਨਾਂ ਨੂੰ ਇੰਪਲੋਇਮੈਂਟ ਜਾਂ ਰੀ ਇੰਪਲੋਇਮੈਂਟ ਮਿਲ ਸਕਦੀ ਹੈ।
ਤੇ ਮੈਡਮ, ਉਹਦੀ ਤਨਖਾਹ ਵੀ 3-3 ਮਹੀਨੇ ਤੋਂ ਰੁਕੀ ਪਈ ਹੈ। ਦੇਖੋ, ਜਦ ਕਿ ਇੰਨੀ ਤਨਖਾਹ ਵੀ ਨਹੀਂ ਹੈਗੇ, ਫਿਰ ਵੀ ਆਪਣੇ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰ ਰਹੇ ਹੈ।
ਦੇਖੋ, ਮੈਂ ਤਾਂ ਕਹਿੰਦੀ ਹਾਂ ਕਿ ਹਰ ਕੰਮ ਫੇਅਰ ਹੋਣਾ ਚਾਹੀਦਾ। ਇਹਨਾਂ ਨੂੰ ਪਹਿਲੇ ਹੀ ਅਗਰ ਇਨੋਵੇਸ਼ਨ ਕੰਪਨੀ ਦੇ ਥਰੂ ਰੱਖਿਆ ਜਾਂਦਾ, ਇਹਨਾਂ ਨੂੰ ਤਨਖਾਹਾਂ ਵੀ ਸਾਡੇ ਵੱਲੋਂ ਹੀ ਮਿਲਣੀਆਂ ਸੀ ਕਾੜਾ ਫੰਡ 'ਚੋਂ। ਇਹਨਾਂ ਨੇ ਰੱਖਿਆ ਹੀ ਡੀਸੀ ਦੇ ਥਰੂ ਹੈ ਜਾਂ ਰੈੱਡ ਕ੍ਰੋਸ ਦੇ ਥਰੂ ਹੈ, ਜਿਹਦੇ ਵਿੱਚ ਅਸੀਂ ਸਿਵਲ ਸਰਜਨ ਕੁਛ ਨਹੀਂ ਕਰ ਸਕਦੇ।
ਔਰ ਜੋ ਓਬਜੈਕਸ਼ਨ ਪੁਰਾਣੇ ਸਿਵਲ ਸਰਜਨਸ ਨੇ ਲਗਾਏ ਨੇ, ਉਹ ਉੱਪਰ ਤੱਕ ਰੇਜ਼ ਹੋਏ ਨੇ, ਜਿਹਦੇ ਕਰਕੇ 17 ਮੁਲਾਜ਼ਮਾਂ ਦਾ ਨੁਕਸਾਨ ਹੋਇਆ ਹੈ। ਨਹੀਂ ਤੇ ਅਸੀਂ ਅਗਰ ਕਾਡਾ ਫੰਡ ਦੇ ਥਰੂ ਰੱਖਦੇ, ਆਪਣੇ ਥਰੂ ਰੱਖਦੇ, ਇਨੋਵੇਸ਼ਨ ਕਮੇਟੀ, ਅਸੀਂ 24 ਮੁਲਾਜ਼ਮ ਰੱਖ ਸਕਦੇ ਸੀ। 24 ਮੁਲਾਜ਼ਮ ਨੂੰ ਸਾਡੇ ਹੀ ਡਿਪਾਰਟਮੈਂਟ ਚੋਂ ਤਨਖਾਹ ਮਿਲਣੀ ਸੀ, ਕਾਡਾ ਫੰਡ ਜਿਹਨੂੰ ਅਸੀਂ ਕਹਿੰਦੇ ਹਾਂ, ਤਾਂ ਕੋਈ ਨੁਕਸਾਨ ਨਹੀਂ ਹੋਣਾ ਸੀ। ਇਹਨਾਂ ਦੇ ਨੁਕਸਾਨ ਦਾ ਵਜ੍ਹਾ ਹੀ ਇਹ ਹੈ ਕਿ ਇਹਨਾਂ ਨੂੰ ਰੈੱਡ ਕਰਾਸ ਦੇ ਥਰੂ ਰੱਖਿਆ ਗਿਆ, ਜਿਹਦੇ ਵਿੱਚ ਸਿਵਲ ਸਰਜਨ ਕੁਛ ਨਹੀਂ ਕਰ ਸਕਦੇ।
ਤਾਂ ਮੈਡਮ, ਆਉਣ ਵਾਲੇ ਟਾਈਮ 'ਚ ਇਸ ਸੰਬੰਧੀ ਕੋਈ ਸਰਕਾਰ ਨੂੰ ਤੁਸੀਂ ਇਹਨਾਂ ਦੀ ਕੋਈ ਰਿਕੁਐਸਟ ਨੂੰ ਭੇਜੋਗੇ ਲਿਖਤੀ ਲਈ?
ਡੀਸੀ ਸਾਹਿਬ ਨੂੰ ਰਿਕੁਐਸਟ ਕਰ ਸਕਦੇ ਹਾਂ ਕਿ ਤੁਸੀਂ ਕਰ ਸਕਦੇ ਹੋ, ਤੁਸੀਂ ਚੇਅਰਪਰਸਨ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਜਿੰਦਰ ਕੁਮਾਰ ਸ਼ਰਮਾ।
ਹਾਂਜੀ ਬਲਜਿੰਦਰ ਜੀ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਕੰਮ ਕਰਦੇ ਪਏ?
ਮੈਨੂੰ 16-17 ਸਾਲ ਹੋ ਗਏ ਕੰਮ ਕਰਦੇ।
ਤਾਂ ਕੀ ਕਾਰਨ ਕੀ ਸੀ, ਜਦੋਂ ਪਿੱਛੇ ਹੈਲਥ ਮਿਨਿਸਟਰ ਸਾਹਿਬ ਆਏ ਤਾਂ ਕਿ ਤੁਹਾਡੇ 15-20 ਬੰਦਿਆਂ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ, ਤਾਂ ਮੰਗ ਪੱਤਰ ਦੇਣ ਲੱਗੇ ਮੁਸ਼ਕਲ ਵੀ ਬੜੀ ਆਈ ਹੈ, ਕੀ ਸਾਰਾ ਮਾਮਲਾ ਕੀ ਸੀ?
ਮਾਮਲਾ ਇਹ ਸੀ ਜੀ, ਜਿਹੜੇ ਪਹਿਲੀ ਸਿਵਲ ਸਰਜਨ ਸੀਗੀ, ਉਹ ਕਹਿੰਦੀ ਸੀ ਅਸੀਂ ਤੁਹਾਨੂੰ ਕੱਢ ਦੇਣਾ ਵਾ, ਅਸੀਂ ਆਪਣੇ ਬੰਦੇ ਰੱਖਣੇ ਆ। ਉਸ ਤੋਂ ਬਾਅਦ 'ਚੋਂ ਅਸੀਂ ਭੱਜ ਨੱਸ 'ਚ ਪਏ ਰਹੇ ਹਾਂ। ਅਸੀਂ ਮੰਤਰੀ ਸਾਹਿਬ ਨੂੰ ਵੀ ਮਿਲੇ ਹਾਂ। ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦੇ ਦਿੱਤਾ ਵਾ, ਤੁਹਾਨੂੰ ਕੱਢਿਆ ਨਹੀਂ ਜਾਊਗਾ, ਮਗਰ 3 ਮਹੀਨੇ ਹੋ ਗਏ ਆ, ਸਾਨੂੰ ਤਨਖਾਹਾਂ ਨਹੀਂ ਮਿਲੀਆਂ। 16 ਬੰਦੇ ਆ, 16 ਬੰਦਿਆਂ ਵਿੱਚ ਸਾਡੇ ਬੱਚੇ ਰੁਲਦੇ ਆ। ਅਸੀਂ ਇੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਹਾਂ, ਜਦ ਕਿ 2014 'ਚ ਮੇਰਾ ਹੱਥ ਵੀ ਵੱਢਿਆ ਗਿਆ ਸੀਗਾ ਔਰ ਆਪਣੀ ਪੱਕੀ ਸਟਾਫ ਨੂੰ ਬਚਾਉਂਦੇ ਆ। ਉਹਦੇ ਵਿੱਚ ਸਾਨੂੰ ਨੌਕਰੀ 'ਤੇ ਪੱਕੇ 'ਤੇ ਕੀ ਰੱਖਣਾ, ਸਾਨੂੰ ਉਹ ਵੀ ਕੱਢਿਆ ਜਾ ਰਿਹਾ ਕਿ ਤੁਸੀਂ ਘਰੇ ਚਲ ਜਾਓ, ਸਾਡੇ ਤੇ ਬੱਚੇ ਰੁਲ ਜਾਣਗੇ, ਅਸੀਂ ਆਪਣੇ ਬੱਚਿਆਂ ਨੂੰ ਰੋਟੀ ਕਿੱਥੋਂ ਦੇਵਾਂਗੇ?
ਕਿੰਨੇ ਟਾਈਮ ਤੋਂ ਤੁਸੀਂ ਕੰਮ ਕਰਦੇ ਪਏ?
16-17 ਸਾਲ ਹੋ ਗਏ ਜੀ।
ਤਾਂ ਮੰਗ ਪੱਤਰ ਦੇਣ ਤੋਂ ਬਾਅਦ ਹੁਣ ਤੁਹਾਨੂੰ ਮੁਸ਼ਕਲ ਕੀ ਆ ਰਹੀ ਹੈ?
ਮੰਗ ਪੱਤਰ ਦੇਣ ਤੋਂ ਬਾਅਦ 'ਚੋਂ ਮੁਸ਼ਕਲ ਆ ਰਹੀ, 3 ਮਹੀਨੇ ਹੋ ਗਏ, ਤਨਖਾਹ ਨਹੀਂ ਮਿਲੀ। ਜਿਸ ਜਿਸ ਅਫਸਰ ਵੱਲ ਵੀ ਜਾਂਦੇ ਆ, ਉਹ ਕਹਿੰਦੇ ਜੀ ਫਾਈਲ ਅੱਗੇ ਚੱਲਦੀ ਪਈ ਆ, ਫਾਈਲ ਬੰਦ ਥੈਲੇ ਦੇ ਵਿੱਚ ਪਈ ਆ, ਸਾਨੂੰ ਕੋਈ ਤਨਖਾਹ ਨਹੀਂ ਮਿਲ ਰਹੀ, ਸਾਨੂੰ ਕੋਈ ਰਿਸਪੌਂਸ ਨਹੀਂ ਮਿਲ ਰਿਹਾ।
ਜੇ ਆਪਾਂ ਗੱਲ ਕਰੀਏ, ਸਰਕਾਰ ਜਿੱਥੇ ਕਿ ਏਡੇ ਏਡੇ ਦਾਅਵੇ ਕਰਦੀ ਕਿ ਇਹ ਨੌਕਰੀਆਂ ਦਿੱਤੀਆਂ ਜਾਊਗੀਆਂ, ਤਾਂ ਉੱਥੇ ਜਿੱਦਾਂ ਕਿ ਕਹਿ ਲਓ ਕਿ ਜਿਹੜੇ ਕਿ ਤੁਹਾਡੇ ਵਰਗੇ ਮੁਲਾਜ਼ਮਾਂ ਦਾ ਕਿੱਦਾਂ ਸਟੈਂਡ ਲਿਆ?
ਉਹ ਇੱਦਾਂ ਸ਼੍ਰੀ ਭਗਵੰਤ ਮਾਨ ਸਿੰਘ ਜੀ ਨੇ ਕਿਹਾ ਸੀਗਾ, ਅਸੀਂ ਨੌਕਰੀਆਂ ਦੇਵਾਂਗੇ, ਸਾਰਿਆਂ ਨੂੰ ਨੌਕਰੀਆਂ ਦੇਵਾਂਗੇ। ਜਿਹੜੇ ਬੰਦੇ ਨੌਕਰੀਆਂ 'ਤੇ ਅਸੀਂ ਲੱਗੇ 16 16, 17 17 ਸਾਲ ਤੋਂ, ਉਹਨਾਂ ਨੂੰ ਕੱਢਿਆ ਜਾ ਰਿਹਾ ਵਾ, ਕੱਢਿਆ ਜਾ ਰਿਹਾ ਔਰ ਤਨਖਾਹਾਂ ਵੀ ਨਹੀਂ ਮਿਲ ਰਹੀਆਂ ਵਾ। ਸਾਡੇ ਬੱਚੇ ਰੁਲ ਜਾਣਗੇ, ਨਿੱਕੇ ਨਿੱਕੇ ਸਾਡੇ ਬੱਚੇ ਆ।
ਤਾਂ ਜਿਹੜੇ ਪ੍ਰਸ਼ਾਸਨ ਵੱਲੋਂ ਕੀ ਸਹਿਯੋਗ ਵਾ ਮਿਲਦਾ?
ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ ਮਿਲ ਰਿਹਾ, ਬਸ ਇੱਕ ਦੂਜੇ ਵੱਲ ਘੱਲੀ ਜਾ ਰਹੇ ਆ, ਫਾਈਲ ਬੰਦ ਥੈਲੇ 'ਚ ਪਈ ਆ।
ਤੇ ਜੇ ਸਿਵਲ ਸਰਜਨ ਜਾਂ ਐਸਐਮਓ ਦੀ ਕੀ ਭੂਮਿਕਾ ਤੁਹਾਨੂੰ ਨਜ਼ਰ ਆਉਂਦੀ?
ਐਸਐਮਓ ਸਾਹਿਬ ਨੇ ਬੁਲਾਇਆ ਸੀ, ਉਹਨਾਂ ਨੇ ਦੱਸਿਆ ਕਿ ਦੋ ਬੰਦੇ ਸਫਾਈ ਸੇਵਕ ਰੱਖਾਂਗੇ। ਅਸੀਂ 16 ਸਾਲਾਂ ਤੋਂ ਵਾਰਡ ਅਟੈਂਡੈਂਟ ਦੀ ਜੋਬ ਕਰਦੇ ਹਾਂ, ਹੁਣ ਅਸੀਂ ਸਫਾਈ ਦੀ ਜੋਬ ਕਰਾਂਗੇ ਇਸ ਉਮਰ 'ਚ ਆ ਕੇ? ਹੁਣ ਸਾਡੇ ਬੱਚੇ ਵੀ ਰੁਲ ਜਾਣਗੇ, ਰੋਟੀ ਵੀ ਰੁਲੂਗੀ।
ਤੁਹਾਨੂੰ ਲੱਗਦਾ ਕਿ ਸਰਕਾਰ ਤੋਂ ਕੋਈ ਆਸ ਹੈਗੀ ਕਿ
ਆਸ ਹੈਗੀ ਸਾਨੂੰ ਸਰਕਾਰ ਤੋਂ। ਅਸੀਂ ਇਸ ਕਰਕੇ ਮੰਤਰੀ ਸਾਹਿਬ ਨੂੰ ਵੀ ਮਿਲੇ ਸੀਗੇ, ਮਗਰ ਹਲੇ ਕੋਈ ਹੱਥ ਪੱਲਾ ਨਹੀਂ ਫੜਾ ਰਿਹਾ।
ਤਾਂ ਤੁਸੀਂ ਮੰਗ ਕੀ ਕਰਦੇ?
ਮੰਗ ਇਹੀ ਕਰਦੇ ਹਾਂ, ਸਾਡਾ ਜਿੱਦਾਂ ਸੈਂਟਰ ਚੱਲਦਾ ਉੱਦਾਂ ਹੀ ਚੱਲੀ ਜਾਵੇ, ਜਿੱਦਾਂ ਪੇ ਸਾਨੂੰ ਰੈੱਡ ਕਰਾਸ ਤੋਂ ਆਉਂਦੀ ਸੀ ਉੱਦਾਂ ਹੀ ਆਈ ਜਾਵੇ।
ਕੀ ਨਾਮ ਹੈ ਜੀ ਆਪਣਾ?
ਅਮਰਜੀਤ ਕੌਰ ਸਰ।
ਹਾਂਜੀ ਮੈਡਮ, ਕੀ ਸਮੱਸਿਆ ਸੀ ਤੇ ਜਿਹਨੂੰ ਲੈ ਕੇ ਤੁਸੀਂ ਉੱਧਰ ਮੰਗ ਪੱਤਰ ਦਿੱਤਾ ਸੀ?
ਸਰ, ਸਾਨੂੰ 12 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ ਨਸ਼ਾ ਛੁਡਾਊ ਸੈਂਟਰ ਵਿੱਚ, ਅਤੇ ਇਹਦੇ ਵਿੱਚ ਇਹ ਪ੍ਰੋਬਲਮ ਆਈ ਆ, ਸਾਡਾ ਮਤਲਬ ਕਿ 12 ਸਾਲ ਤੋਂ ਪਹਿਲਾਂ ਵਧੀਆ ਚੱਲਦਾ ਸੀਗਾ ਸਿਸਟਮ। ਸਾਨੂੰ ਨਹੀਂ ਪਤਾ ਲੱਗਿਆ ਕਿ ਇਹਨਾਂ ਦੀ ਅਫਸਰਾਂ ਦੀ ਆਪਸ ਵਿੱਚ ਕੀ ਰੰਜਿਸ਼ ਆ, ਉਹਦੇ ਕਰਕੇ ਸਾਨੂੰ ਪ੍ਰੋਬਲਮ ਆ ਰਹੀ ਆ। 3 ਮਹੀਨੇ ਹੋ ਗਏ, ਸਾਨੂੰ ਸੈਲਰੀਆਂ ਨਹੀਂ ਮਿਲਦੀਆਂ ਪਈਆਂ, ਸਾਨੂੰ ਖੱਜਲ ਖਰਾਬ ਹੋ ਰਹੇ ਆ। ਅਸੀਂ ਧਰਨਿਆਂ 'ਤੇ ਜਾਂਦੇ ਹਾਂ, ਡੀਸੀ ਨੂੰ, ਏਡੀਸੀ ਨੂੰ ਮਿਲਦੇ ਹੈਗੇ ਹਾਂ, ਕੋਈ ਸਾਨੂੰ ਰਿਪਲਾਈ ਨਹੀਂ ਦਿੰਦਾ। ਸਿਵਲ ਸਰਜਨ, ਐਸਐਮਓ ਕੋਈ ਰਿਪਲਾਈ ਨਹੀਂ ਦਿੰਦੇ ਸਾਨੂੰ। ਸਾਰੇ ਇਹੀ ਕਹਿੰਦੇ ਅੱਜ ਕਰਦੇ, ਕੱਲ੍ਹ ਕਰਦੇ ਆ, ਸਾਨੂੰ ਇੱਦਾਂ ਹੀ ਕਹਿ ਕੇ ਤੋਰ ਦਿੰਦੇ ਆ, ਸਾਨੂੰ ਕੁਛ ਨਹੀਂ ਦੱਸਦੇ ਪਏ। 3 ਮਹੀਨੇ ਹੋ ਗਏ, ਸੈਲਰੀਆਂ ਨਹੀਂ ਆਈਆਂ। ਸਾਡਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਘਰ ਦਾ ਗੁਜ਼ਾਰਾ ਬਹੁਤ ਜ਼ਿਆਦਾ, ਮਤਲਬ ਕਿ ਸਾਨੂੰ ਪਤਾ ਅਸੀਂ ਕਿੱਦਾਂ ਸਾਰਦੇ ਪਏ ਆ। ਬਹੁਤ ਔਖਾ ਹੋ ਗਿਆ। ਇਹਨਾਂ ਦੀਆਂ ਸੈਲਰੀਆਂ ਇਹਨਾਂ ਨੂੰ ਮਿਲੀ ਜਾਂਦੀਆਂ ਵਾ, ਅਫਸਰ ਆਪਣੀਆਂ ਆਪਣੀਆਂ ਜਗ੍ਹਾ 'ਤੇ ਬੈਠ ਕੇ ਆਪਣੀਆਂ ਕੁਰਸੀਆਂ 'ਤੇ ਆਪਣੀਆਂ ਸੈਲਰੀਆਂ ਲਈ ਜਾਂਦੇ। ਇਹਨਾਂ ਨੂੰ ਸਰ ਇੰਨੀਆਂ ਸੈਲਰੀਆਂ ਦੇ ਨਾਲ ਵੀ ਨਹੀਂ ਗੁਜ਼ਾਰਾ ਇਹਨਾਂ ਦਾ ਹੁੰਦਾ ਪਿਆ, ਇਹ ਫਿਰ ਵੀ ਸਾਰਾ ਕੁਛ ਕਰਦੇ ਪਏ ਆ। ਸਾਡਾ ਗਰੀਬਾਂ ਦਾ 7-7 ਹਜ਼ਾਰ ਨਾਲ, ਸੈਲਰੀਆਂ ਨਾਲ ਤੁਸੀਂ ਦੱਸੋ ਕਿ ਕਿੱਦਾਂ ਅਸੀਂ ਸਾਰ ਲਾਂਗੇ, ਜਦ ਕਿ 3 ਮਹੀਨੇ ਬੰਦ ਹੋਈਆਂ ਨੂੰ ਵੀ ਹੋ ਗਏ ਆ।
ਤਾਂ ਜਿਹੜਾ ਉੱਧਰ ਮੰਤਰੀ ਸਾਹਿਬ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਸੀ?
ਕੁਛ ਨਹੀਂ, ਮੰਤਰੀ ਸਾਹਿਬ ਨੇ ਮੰਗ ਪੱਤਰ ਲੈ ਲਿਆ, ਉਹਦੇ ਵਿੱਚ ਵੀ ਸਾਨੂੰ ਐਸਐਮਓ ਮੰਗ ਪੱਤਰ ਨਹੀਂ ਦੇਣ ਦਿੰਦਾ ਸੀ, ਸਾਡੇ ਹੱਥੋਂ ਫੜਦਾ ਸੀ। ਅਸੀਂ ਧੱਕੇ ਨਾਲ ਮੰਗ ਪੱਤਰ ਦੇ ਦਿੱਤਾ ਮੰਤਰੀ ਨੂੰ, ਪਰ ਸਾਨੂੰ ਉਹਦੇ ਬਾਰੇ ਕੁਛ ਨਹੀਂ ਦੱਸਿਆ ਗਿਆ ਕਿ ਮੰਗ ਪੱਤਰ ਸਾਡਾ ਕੁਛ ਹੋਇਆ ਜਾਂ ਨਹੀਂ ਹੋਇਆ, ਦੱਬ ਹੀ ਲਿਆ ਇਹਨਾਂ ਨੇ।
ਜਿੱਥੇ ਕਿ ਸਰਕਾਰ ਇੰਨੇ ਵੱਡੇ ਵੱਡੇ ਦਾਅਵੇ ਕਰਦੀ ਆ ਕਿ ਰੋਜ਼ਗਾਰ ਦਿੱਤਾ ਜਾਊਗਾ, ਤਾਂ ਜੇ ਤੁਹਾਡੇ ਕੋਲ ਰੋਜ਼ਗਾਰ ਖੋਹਿਆ ਜਾ ਰਿਹਾ ਵਾ, ਕਿੱਦਾਂ ਦੇਖਦੇ ਤੁਸੀਂ?
ਸਰ, ਉਹਦੇ ਵਿੱਚ ਇਹ ਇੱਕ ਸਭ ਝੂਠ ਆ ਸਰਕਾਰ ਦਾ, ਵੋਟਾਂ ਲੈਣ ਦੇ ਚੱਕਰ 'ਚ ਕੋਈ ਵਾਅਦਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਸਾਨੂੰ ਇੰਨੇ ਸਾਲਾਂ ਤੋਂ ਕੰਮ ਕਰਦਿਆਂ ਨੂੰ, 12 ਸਾਲ ਤੋਂ ਇੰਨੀ ਮਿਹਨਤ, ਇੰਨੀ ਘੱਟ ਤਨਖਾਹਾਂ 'ਚ ਕਰਦਿਆਂ ਨੂੰ ਸਾਨੂੰ ਕੱਢੀ ਜਾ ਰਹੇ ਆ ਅਤੇ ਨਵਾਂ ਕਿੱਥੋਂ ਸਟਾਫ ਰੱਖ ਕੇ ਕਰ ਲੈਣਗੇ? ਇਹ ਸਭ ਝੂਠ ਹੈ ਇਹਨਾਂ ਦਾ, ਵਾਅਦੇ ਹੀ ਕਰਦੇ ਆ, ਕਰਨਾ ਇਹਨਾਂ ਨੇ ਕੁਛ ਨਹੀਂ ਆ। ਜਦੋਂ ਕਿ ਸਾਡੇ ਨਾਲ ਜੋ ਬੀਤ ਰਹੀ ਆ, ਇਹਦੇ ਵਿੱਚ ਸਾਨੂੰ ਲੱਗਦਾ ਕਿ ਸਰਕਾਰ ਜੋ ਵੀ ਕਰਦੀ ਹੈਗੀ ਆ, ਗਲਤੀ ਕਰਦੀ ਪਈ ਆ ਥੱਲੇ ਵਾਲਿਆਂ ਨਾਲ, ਜੋ ਮਿਹਨਤ ਕਰਦੇ ਪਏ ਆ।
ਤਾਂ ਹੁਣ ਤੁਸੀਂ ਮੰਗ ਕੀ ਕਰਦੇ?
ਮੰਗ ਅਸੀਂ ਇਹ ਕਰਦੇ ਹੈਗੇ ਆ ਕਿ ਸਾਨੂੰ ਸਾਡੀਆਂ ਸੈਲਰੀਆਂ ਮਿਲਣ, ਜੋ ਅਸੀਂ ਆਪਣਾ ਕੰਮ ਕਰਦੇ ਪਏ ਹਾਂ। 12 ਸਾਲ ਤੋਂ, 13 ਸਾਲ ਤੋਂ ਸਾਡਾ ਸੈਂਟਰ ਚੱਲਦਾ ਪਿਆ ਵਾ। ਸਾਨੂੰ ਸਾਡਾ ਜੋ ਵੀ ਹੈਗਾ ਕੰਮ ਜਿੱਥੇ ਅਸੀਂ ਕਰਦੇ, ਸਾਨੂੰ ਉੱਥੇ ਸਾਡਾ ਕੰਮ ਚੱਲੀ ਜਾਣ ਦੇਣ, ਸਾਨੂੰ ਸੈਲਰੀਆਂ ਦੇਣ।
ਹਾਂਜੀ ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਨੀਤਾ ਰਾਣੀ ਆ।
ਹਾਂਜੀ, ਤਾਂ ਕਿੰਨੇ ਟਾਈਮ ਤੋਂ ਤੁਸੀਂ?
ਮੈਨੂੰ 12 ਸਾਲ ਹੋ ਗਏ ਇੱਥੇ ਲੱਗੀ ਨੂੰ ਸਫਾਈ ਸੇਵਕ ਦੀ।
ਤਾਂ ਕੀ ਮੁਸ਼ਕਲ ਕੀ ਆਉਂਦੀ ਪਈ ਹੁਣ?
ਮੁਸ਼ਕਿਲ ਇਹੀ ਹੈ ਵੀ ਸੈਲਰੀ ਨਹੀਂ ਆਉਂਦੀ ਹੈਗੀ ਤੇ ਗੌਰਮੈਂਟ ਕਹਿੰਦੀ, ਮਤਲਬ ਆਪਣੇ ਸਿਵਲ ਸਰਜਨ ਵਾਲੇ ਕਹਿੰਦੇ ਤੁਹਾਨੂੰ ਕੱਢਿਆ ਜਾਊਗਾ, ਰੈੱਡ ਕ੍ਰੋਸ ਤੋਂ ਕੱਢਿਆ ਜਾਊਗਾ। ਅਸੀਂ ਹੁਣ ਕਿੱਧਰ ਜਾਵਾਂਗੇ? ਸਾਡੇ ਛੋਟੇ ਛੋਟੇ ਬੱਚੇ, ਮੇਰਾ ਤਾਂ ਹਸਬੈਂਡ ਵੀ ਨਹੀਂ ਹੈਗਾ, ਮੇਰੇ ਸਿਰ 'ਤੇ ਸਾਰਾ ਗੁਜ਼ਾਰਾ ਹੁੰਦਾ ਵਾ। ਮੇਰੇ ਛੋਟੇ ਛੋਟੇ ਬੱਚੇ ਆ। ਹੁਣ 3 ਮਹੀਨੇ ਹੋ ਗਏ, ਸਾਨੂੰ ਸੈਲਰੀ ਵੀ ਨਹੀਂ ਆਈ ਹੈਗੀ। ਹੁਣ ਸਾਡਾ ਸੋਚਿਆ ਜਾਵੇ ਨਾ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਤਿੰਨ ਬੱਚੇ ਆ।
ਕਿਸ ਤਰੀਕੇ ਨਾਲ ਗੁਜ਼ਾਰਾ ਹੋ ਰਿਹਾ ਤੁਹਾਡਾ? 3 ਮਹੀਨੇ ਤੋਂ ਤੁਹਾਨੂੰ ਤਨਖਾਹ ਨਹੀਂ ਮਿਲ ਰਹੀ।
ਹੁਣ ਮੇਰੇ ਬੇਟੇ ਮਾਂ ਦੁਕਾਨਾਂ 'ਤੇ ਲੱਗੀਆਂ ਪਈਆਂ, ਉਹ ਕਰੀ ਜਾਂਦੀਆਂ ਗੁਜ਼ਾਰਾ, ਉਹ ਵੀ ਘਰ ਦੀ ਰੋਟੀ ਮੈਂ ਚੱਲੀ ਜਾਂਦੀ ਆ। ਦੁਕਾਨਾਂ 'ਤੇ ਲੱਗੀਆਂ ਪਈਆਂ ਬੇਟੀਆਂ ਮੇਰੀਆਂ।
ਜੇ ਸਰਕਾਰ ਦੀ ਗੱਲ ਕਰੀਏ, ਸਰਕਾਰ ਐਡੇ ਐਡੇ ਵੱਡੇ ਦਾਅਵੇ ਕਰਦੀ ਹੈ ਕਿ ਰੋਜ਼ਗਾਰ ਦਿੱਤਾ ਜਾਊਗਾ। ਜੇ ਦੇਖਿਆ ਜਾਵੇ, ਇੱਕ ਤਰੀਕੇ ਨਾਲ ਤੁਹਾਡਾ ਰੋਜ਼ਗਾਰ ਖੋਇਆ ਜਾ ਰਿਹਾ।
ਖੋਹਿਆ ਜਾਂਦਾ ਆ। ਮਤਲਬ ਮੈਨੂੰ ਤਾਂ ਪਤਾ ਡੀਸੀ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਸੀਗਾ 2020 'ਚ, ਸਨਮਾਨ ਪੱਤਰ ਦਿੱਤਾ ਪਿਆ ਇੱਕ। ਅਤੇ ਉਹ ਅਸੀਂ ਕਿਹਾ ਸਾਨੂੰ ਪੱਕੇ ਹੋਣ ਦੀ ਆਸ ਆ, ਸਾਨੂੰ ਕੱਚਿਆਂ ਦੇ ਕੱਢੀ ਜਾਂਦੇ ਆ। ਇਹ ਤਾਂ ਔਖਾ ਨਾ। ਵੈਸੇ ਸਾਨੂੰ ਆਸ ਸੀ ਕਿ ਸਾਨੂੰ ਪੱਕੇ ਕੀਤਾ ਜਾਵੇ, ਸਨਮਾਨਿਤ ਕੀਤਾ ਪਿਆ ਡੀਸੀ ਵੱਲੋਂ, ਮੈਨੂੰ ਸਨਮਾਨ ਪੱਤਰ ਮਿਲਿਆ ਪਿਆ ਵਾ ਅਤੇ ਸਫਾਈ ਕੰਮ ਵਧੀਆ ਕਰਦੇ ਨੇ।
ਤੁਹਾਨੂੰ ਲੱਗਦੀ ਆਸ ਹੈਗੀ ਕੋਈ?
ਆਸ ਤਾਂ ਹੈਗੀ, ਅਸੀਂ ਤਾਂ ਕਰੀ ਜਾਂਦੇ ਹਾਂ, ਕੋਸ਼ਿਸ਼ ਕਰੀ ਜਾਂਦੇ ਹਾਂ। ਅਸੀਂ ਬੇਨਤੀ ਕਰ ਸਕਦੇ, ਹੋਰ ਤਾਂ ਅਸੀਂ ਕੁਛ ਨਹੀਂ ਕਰ ਸਕਦੇ ਹੈਗੇ ਵੀ ਸਾਡੇ ਫਿਰ ਹੱਲ ਕੀਤਾ ਜਾਵੇ ਸਾਡਾ।
ਕੀ ਨਾਮ ਹੈ ਜੀ ਆਪਣਾ?
ਹਰਜਿੰਦਰ ਸਿੰਘ।
ਹਾਂਜੀ, ਕਿੰਨੇ ਟਾਈਮ ਤੋਂ ਕੰਮ ਕਰਦੇ ਪਏ?
2007 ਤੋਂ ਜੀ।
ਤਾਂ ਕਿੱਦਾਂ ਦੇਖਦੇ ਜਦੋਂ ਸਰਕਾਰ, ਤੁਸੀਂ ਉੱਧਰ ਮੰਗ ਪੱਤਰ ਵੀ ਦਿੱਤਾ, ਪਰ ਕਹਿ ਰਹੀ ਕਿ ਤੁਹਾਨੂੰ, ਪ੍ਰਸ਼ਾਸਨ ਕਹਿ ਰਿਹਾ ਕਿ ਤੁਹਾਨੂੰ ਕੱਢਣਾ ਵਾ ਕੰਮ ਤੋਂ 17 18 ਮੁਲਾਜ਼ਮਾਂ ਨੂੰ, ਤਾਂ ਕਿੱਦਾਂ ਦੇਖਦੇ ਕਿ ਜਿਹੜਾ ਕਿ ਆਉਣ ਵਾਲੇ ਟਾਈਮ 'ਚ?
ਕੋਈ ਨਹੀਂ ਸਰ ਸੁਣਵਾਈ ਹੋਈ ਜੀ ਉੱਧਰ ਵੀ, ਕਹਿੰਦੇ ਕੱਢ ਦੇਣਾ।